ਕਿ ਕਿ ਜਿੰਨਾ ਘਰਾਂ ਦੇ ਆਪਾਂ ਧੀਆਂ ਪੁੱਤ, ਸਾਡੀ ਮਰਿਆਦਾ ਕੀ ਹੈ? ਸਿਰ ਤੇ ਚੁੰਨੀ ਚਾਹੀਦੀ ਹੈ ਮੇਰੇ ਧੀ ਦੇ, ਹਨਾ, ਉਹਨੂੰ ਪਤਾ ਹੋਵੇ ਕਿ ਮੇਰੀ ਇੱਜ਼ਤ, ਹਨਾ, ਇਹਦਾ ਕੋਈ ਮੁੱਲ ਨਹੀਂ ਹੈ, ਇਹ ਬੇਸ਼ਕੀਮਤੀ ਹੈ।
ਹੂੰ
ਤੇ ਉਹ ਸਭ ਕੁਝ ਤਾਂ ਘਰੇ ਸਿੱਖ ਰਹੀ ਹੈ ਉਹ।
ਹੂੰ
ਤੇ ਬਾਕੀ ਸੋਸ਼ਲੀ ਹੋਣਾ ਉਹਨੂੰ ਸਭ ਪਤਾ ਹੈ ਕਿ ਘਰ ਬਾਹਰੋਂ ਜਦੋਂ ਕੋਈ ਆਉਣਾ ਕਿ ਮੈਂ ਕਿੱਦਾਂ ਉਹਨਾਂ ਨੂੰ ਬੁਲਾਉਣਾ ਹੈ, ਮੇਰਾ ਕੀ ਮੇਰੇ ਫਰਜ਼ ਨੇ। ਹੁਣ ਹੌਲੀ ਹੌਲੀ ਕਿਚਨ 'ਚ ਕੰਮ ਕਰਨ ਲੱਗ ਗਈ ਉਹ, ਸੱਤ ਸਾਲ ਦੀ ਹੈ, ਉਹਨੂੰ ਹੌਲੀ ਹੌਲੀ ਆਪਦੀ ਮਾਂ ਨੂੰ ਦੇਖ ਕੇ ਪਤਾ ਲੱਗ ਰਿਹਾ ਕਿ ਰਸੋਈ 'ਚ ਕੰਮ ਕਰਨਾ, ਮੈਂ ਛੋਟੇ ਛੋਟੇ ਕੰਮ ਕਰਦੀ ਹਾਂ ਹੁਣ ਤਾਂ ਬੜਾ ਬੜੀਆਂ ਸੋਹਣੀਆਂ ਚੀਜ਼ਾਂ ਸਿੱਖ ਰਹੀ ਹੈ।
ਬਹੁਤ ਵਧੀਆ ਤੁਸੀਂ ਗੱਲ ਸੁਣਾਈ ਹੈ। ਮੈਂ ਵਿਸ਼ੇ ਤੋਂ ਥੋੜਾ ਜਿਹਾ ਡੀਰੇਲ ਗੱਲ ਹੋ ਜਾਣੀ ਹੈ।
ਹਾਂ
ਤੁਸੀਂ ਚੁੰਨੀ ਵਾਲੀ ਗੱਲ ਕੀਤੀ, ਤੁਸੀਂ ਕਿਹਾ ਉਹਦੀ ਇੱਜ਼ਤ ਹੈ ਤੇ ਚੁੰਨੀ ਚਾਹੀਦੀ ਹੈ। ਚੁੰਨੀ ਤੇ ਵੀ ਅਜੋਕੇ ਦੌਰ 'ਚ ਜਦੋਂ ਫੈਮਿਨਿਜ਼ਮ ਦੀ ਗੱਲ ਹੁੰਦੀ ਹੈ, ਔਰਤਾਂ ਦੇ ਹੱਕਾਂ ਦੀ ਜਾਂ ਕਹਿ ਲਓ ਗੱਲ ਹੁੰਦੀ ਹੈ, ਬਹੁਤ ਵੱਡੀ ਡਿਬੇਟ ਛਿੜਨ ਲੱਗ ਪਈ ਕੰਵਰ ਭਾਈ। ਇੱਕ ਦੌਰ ਸੀ ਜਦੋਂ ਔਰਤ ਕਹਿੰਦੀ ਸੀ ਕਿ ਚੁੰਨੀ ਮੇਰੇ ਲਈ ਬੇਹੱਦ ਲਾਜ਼ਮੀ ਹੈ ਤੇ ਮੇਰੀ ਇੱਜ਼ਤ ਢੱਕਣ ਦੇ ਲਈ ਹੈ।
ਹੂੰ
ਅੱਜ ਕਿਹਾ ਜਾ ਰਿਹਾ ਕਿ ਚੁੰਨੀ ਦੀ ਕੋਈ ਲੋੜ ਹੀ ਨਹੀਂ ਹੈ। ਜਿਹੜੀ ਅੱਜ ਦੀ ਪੀੜ੍ਹੀ, ਸਾਡੀ ਸਮਕਾਲੀ ਪੀੜ੍ਹੀ, ਉਹ ਇਹ ਗੱਲ ਕਹਿੰਦੀ ਹੈ।
ਹੂੰ
ਚੁੰਨੀ ਨੂੰ ਲੈ ਕੇ ਬਹੁਤ ਵੱਡਾ ਬਹੁਤ ਵੱਡੀ ਡਿਬੇਟ ਛਿੜਦੀ ਹੈ ਇਸ ਗੱਲ ਤੇ ਨੌਜਵਾਨ ਪੀੜ੍ਹੀ 'ਚ ਕਿ ਕਿਉਂ ਵੀ ਕੁੜੀਆਂ ਲਈ ਚੁੰਨੀ ਕਿਉਂ ਲਾਜ਼ਮੀ ਹੈ।
ਮੈਨੂੰ ਐਂ ਲੱਗਦਾ ਹੈ ਔਰਤ ਪਹਿਲਾਂ ਨਹੀਂ ਬੋਲੀ, ਮਰਦ ਪਹਿਲਾਂ ਬੋਲ ਬੈਠਾ
ਹੂੰ
ਕਿ ਹੁਣ ਉਹ ਜਿਹੜੇ ਸਮਿਆਂ ਤੋਂ ਇਹ ਘਟਨਾਵਾਂ ਘਟਣ ਲੱਗੀਆਂ ਨੇ, ਅਸੀਂ ਇਸ ਵਹਿਣ 'ਚ ਵਹਿਣ ਲੱਗੇ ਹਾਂ, ਉਸ ਵੇਲੇ ਫਿਜ਼ੀਕਲੀ ਤਾਂ ਆਪਾਂ ਦੋਵੇਂ ਭਰਾ ਹੀ ਹੈ ਨਹੀਂ ਸੀ, ਪਰ ਜਿੱਦਾਂ ਦੇ ਸਾਡੇ ਦਾਦੇ ਪੜਦਾਦੇ ਆਪਣੇ ਖੂਨ 'ਚ ਵਸੇ ਪਏ, ਆਪਣੀ ਸੋਚ 'ਚ ਵਸੇ ਪਏ, ਆਪਣੇ ਥਾਟ ਪ੍ਰੋਸੈਸ 'ਚ, ਅਸੀਂ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਉੱਥੇ ਤੁਣਕਾ ਮਾਰਦੇ ਹਾਂ।
ਹੂੰ
ਔਰਤ ਨਹੀਂ ਪਹਿਲਾਂ ਕਦੇ ਵੀ ਬੋਲੀ।
ਮਰਦ ਨੰਗੇਜ਼ ਵੇਖਣਾ ਚਾਹੁੰਦਾ ਸੀ।
ਹਾਂ, ਹੁਣ ਆਹ ਘਰ ਹੈ, ਹਨਾ, ਤਾਂ ਸਾਨੂੰ ਕਹਿਣਾ ਤਾਂ ਪਿਆ ਹੀ ਨਹੀਂ, ਅਸੀਂ ਚੁੰਨੀ ਲਾਹੁਣ ਨਹੀਂ ਦਿੱਤੀ, ਹਨਾ।
ਹਾਂ
ਔਰਤ ਤਾਂ ਚੁੰਨੀ ਲਾਹ ਕੇ ਰਾਜ਼ੀ ਨਹੀਂ, ਐਸ ਘਰ ਦੀ ਔਰਤ ਕੋਈ ਬਿਊਟੀ ਪਾਰਲਰ 'ਚ ਜਾ ਕੇ ਮੇਕਅਪ ਕਰਾਉਣ 'ਚ ਰਾਜ਼ੀ ਨਹੀਂ, ਕੋਈ ਵੀ ਨਹੀਂ ਕਰ ਰਿਹਾ ਇਸ ਘਰ 'ਚ ਮੇਕਅਪ, ਕੋਈ ਨਹੀਂ ਕਰ ਰਿਹਾ।
ਹੂੰ ਹੂੰ
ਮੇਰੀ ਇੱਛਾ ਇੱਕ ਦਿਨ ਏਦਾਂ ਬਣੀ ਕਿ ਆਪਾਂ ਫਲਾਨੇ ਵਿਆਹ 'ਚ ਜਾਣਾ, ਸਾਡਾ ਇੱਕ ਸਟੇਟਸ ਹੈ, ਹਨਾ, ਉੱਥੇ ਸਾਰੇ ਲੋਕ ਏਦਾਂ ਆ ਕਰਕੇ ਆਉਣਗੇ, ਉਹ ਫਾਊਂਡੇਸ਼ਨ ਇਹ ਉਹ ਜੋ ਕੁਝ ਵੀ ਹੁੰਦਾ, ਹਨਾ, ਤੇ ਤੂੰ ਮੇਰੇ ਹਾਣ ਦੀ ਲੱਗਣੀ ਚਾਹੀਦੀ ਹੈ, ਤੂੰ ਮੇਰੇ ਵਰਗੀ ਲੱਗਣੀ ਚਾਹੀਦੀ ਹੈ, ਕਿਉਂਕਿ ਆਪਣਾ ਇੱਕ ਸਟੇਟਸ ਹੈ।
ਹੂੰ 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 ਹੂੰ
ਅੱਜ ਬੰਦਾ ਜ਼ਿੰਦਗੀ ਕਿੱਥੇ ਜਿਉ ਰਿਹਾ, ਲੋਕ ਕੀ ਕਹਿਣਗੇ,
ਠੀਕ ਹੈ ਤੁਹਾਡੀ ਗੱਲ।
ਹਾਂ, ਲੋਕ ਕੀ ਕਹਿਣਗੇ।
ਨੱਬੇ ਫੀਸਦ ਕੰਮ ਇਸੇ ਗੱਲ ਕਰਕੇ ਹੋ ਰਹੇ।
ਹਾਂ, ਹੌਲੀ ਹੌਲੀ ਅਸੀਂ ਜਿਵੇਂ ਸਾਡੀ ਧਰਤੀ ਨਸ਼ੇ ਤੇ ਲਾਤੀ, ਔਰਤ ਵੀ ਅਸੀਂ ਇਸ ਨਸ਼ੇ ਤੇ ਲਾਤੀ। ਅੱਜ ਹੁਣ ਮਜਬੂਰੀ ਬਣੀ ਪਈ ਹੈ ਕਿ ਆਹ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ। ਮੈਨੂੰ ਲੱਗਦਾ ਜਿਹੋ ਜਿਹੇ ਨੰਗੇ ਚਿੱਟੇ ਹੈਗੇ ਇਹੋ ਜਿਹੇ ਰਹਿ ਲਓ, ਕੀ ਹੁੰਦਾ, ਹਨਾ। ਮੇਰਾ ਕਿਸੇ ਭੈਣ ਲਈ, ਕਿਸੇ ਮਾਂ ਲਈ ਇਹ ਇਹਨੂੰ ਕੋਈ ਕਮੈਂਟ ਨਾ ਲੈ ਜਾਓ, ਕੋਈ ਵਿਅੰਗ ਨਾ ਲੈ ਜਾਓ, ਨਹੀਂ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੈਂ ਮੈਂ ਬਹੁਤ ਇੱਜ਼ਤ ਕਰਦਾ ਔਰਤ ਦੀ।
ਪਰ ਜਿੱਦਾਂ ਦਾ ਹੁਣ ਬਾਈ ਨੇ ਸਵਾਲ ਕੀਤਾ ਕਿ ਇਹ ਇਹ ਹੌਲੀ ਹੌਲੀ ਚੱਲਦੇ ਆ, ਮੈਨੂੰ ਲੱਗਦਾ ਵੀ ਫੇਰ ਤਾੜੀ ਦੋਨੇ ਹੱਥਾਂ ਨਾਲ ਵੱਜੀ ਹੈ, ਹਨਾ। ਤੇ ਜੇ ਸਾਡੇ ਬੇਸਿਕਸ ਤੋਂ ਚੀਜ਼ਾਂ ਸਾਨੂੰ ਸਿਖਾਈਆਂ ਜਾਣ ਤਾਂ ਤਾਂ ਬਹੁਤ ਸਾਰੀਆਂ ਸਾਡੇ ਸਮਾਜ 'ਚ ਉਹ ਧੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਮੇਕਅਪ ਨਹੀਂ ਕਰਦੀਆਂ, ਹਨਾ।
ਹੂੰ ਨਹੀਂ ਕਰਦੀਆਂ।
ਕਰ ਲੈਣਾ ਵੀ ਕੋਈ ਬਹੁਤ ਵੱਡਾ ਅਪਰਾਧ ਨਹੀਂ ਹੈ, ਹਨਾ।
ਆਖਰੀ ਸੋ ਹਾਂ, ਠੀਕ ਹੈ।
ਪਰ ਠੀਕ, ਪਰ ਜਿੱਦਾਂ ਦੇ ਅਸੀਂ ਹੈਗੇ ਆ, ਦੋ ਠੰਡੇ ਪ੍ਰਸ਼ਾਦਿਆਂ ਤੇ ਅੰਬ ਦੇ ਅਚਾਰ ਦੀ ਫਾੜੀ ਖਾ ਕੇ ਰੱਖਣ ਵਾਲੇ, ਤੇ ਤਾਂ ਮੈਨੂੰ ਲੱਗਦਾ ਸਰ ਸਕਦਾ ਸਾਡਾ, ਹਨਾ।
ਹੂੰ।
ਸਾਨੂੰ ਕਬੂਲਿਆ, ਸਾਨੂੰ ਤਾਂ ਦੁਨੀਆ ਨੇ ਕਬੂਲਿਆ ਸਾਡੇ ਸਾਦੇਪਨ ਨੂੰ।